ਅੱਗੇ ਚੱਲ ਲੱਗੇ ਓਏ ਅੱਗੇ ਚੱਲ ਉਹ ਕੰਮ ਨਹੀਂ ਕਰ ਸਕਦਾ ਕੰਮ ਸਾਰਾ ਕੋਈ ਕਰ ਸਕਦਾ ਕੀ ਹੋਇਆ ਇਹਨੂੰ ਕੰਮ ਕਰਨ ਨੂੰ ਇਹ ਵੀ ਲੱਗ ਸਕਦੇ ਕੰਮ ਇਹ ਤੁਹਾਨੂੰ ਤੁਸੀਂ ਓਏ ਗੁੰਗੇ ਇਹ ਆ ਠੀਕ ਹੈ ਮੈਨੂੰ ਪੰਜਾਬ ਦੇ ਵਿੱਚ ਕਹਿੰਦਾ ਕੋਈ ਨਹੀਂ ਕੁਝ ਜੋ ਮਰਜ਼ੀ ਕਰੀ ਜੋ ਪੰਜਾਬ ਦੇ ਵਿੱਚ ਵੀ ਇਹ ਕੋਈ ਬੋਲਦਾ ਜ਼ੁਬਾਨ ਹੈ ਨਹੀਂ ਕਿ ਨਹੀਂ ਲੱਗਦਾ ਹੈ ਆ ਕੰਮ ਕਰ ਲੈ ਜਵਾ ਕੰਮ ਕਰਿਆ ਵਾ ਵਾ ਕੰਮ ਜੀਵਨ ਨਹੀਂ ਕਰਨਾ ਖਾਣੇ ਕਰਨਾ ਖਾਣ ਨਾਲ ਕਰਨਾ ਵਾ ਵਾ ਬਾਹ ਨੂੰ ਕੀ ਹੋਇਆ ਬਾਹ ਨੂੰ ਕੀ ਹੋਇਆ ਕਾਦੇ ਨਾਲ ਕਾਦੇ ਚ ਆਹ ਇਹ ਇੰਥੇ ਲੈ ਆਗੇ ਇੰਥੇ ਲੈ ਆਗੇ ਅੱਛਾ ਪ੍ਰੈਸਿਡੈਂਟ ਹੋ ਗਏ ਹੁੰਦਾ ਹੁੰਦਾ ਨੂੰ ਸੋ ਥੈਂਕਸ ਇਹ ਬੰਗਾ ਬੋਲ ਆਏ ਹਾਂ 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 ਬੋਲਦਾ ਵੀ ਹੋਊਗਾ ਚੱਲ ਜਾ ਯਾਰ ਜਾ ਤੂੰ ਅੱਗੇ ਬੱਸ ਵਾਲਿਆਂ ਨੂੰ ਦੁੱਖੀ ਕੀਤਾ ਟਾਈਮ ਨਹੀਂ ਹੈਗਾ ਚੱਲ ਗਾ ਅੱਗੇ ਬਾਤਾਂ ਨਿਕਲੋ ਹਾਂ ਹਾਂ ਟੰਗਦਾ ਪੰਜਾਬ ਨੂੰ ਤੁਸੀਂ